ਕਰਦਾ ਬਾਈ ਚੂਹਾ। ਚੂਹੇ ਦਾ ਕੋਈ ਹੱਲ ਦੱਸੋ ਦੋਸਤੋ, ਬਾਈ ਦੱਸੋ ਯਾਰ, ਬੁਰਾ ਹਾਲ ਕਰ ਦਿੰਦਾ ਵਾ। ਰਾਤ ਨੂੰ ਜਦੋਂ ਜਾਈਦਾ ਸ਼ਾਮ ਨੂੰ ਖੇਤੋਂ, ਵਧੀਆ ਹੁੰਦਾ ਝੋਨਾ, ਜੇ ਕੋਈ ਬੂਟੇ ਕਿਤੇ ਲਾ ਵੀ ਜਾਈਦੇ ਚਾਰ, ਤੇ ਪਰ ਜਦੋਂ ਸੁਬਾਹ ਆ ਕੇ ਦੇਖੀਦਾ ਬਾਈ, ਤੇ ਉਦੋਂ ਦਾ ਚੂਹੇ ਨੇ ਝੋਨਾ ਕੱਟਿਆ ਪਿਆ ਹੁੰਦਾ ਜੀ। ਸਾਰਾ ਚੂਹਾ ਕੱਟ ਦਿੰਦਾ ਜੀ। ਹੁਣ ਬੜੇ ਸਾਡੇ ਕਿਸਾਨ ਭਰਾ ਜਿਹੜੇ ਜੀ ਦਵਾਈਆਂ ਦਵੂਈਆਂ ਬੜੀਆਂ ਪਾਉਂਦੇ, ਪਰ ਕਾਬੂ ਨਹੀਂ ਪੈ ਰਿਹਾ। ਦੋਸਤੋ, ਚੂਹੇ ਦਾ ਹੱਲ ਹੁਣ ਕੀ ਕੀਤਾ ਜਾਵੇ? ਹੁਣ ਕਈ ਵੀਰ ਕਹਿੰਦੇ ਬਾਈ ਬਈ ਜੋ ਚੂਹੇ ਨੇ ਨਹੀਂ, ਪਰਮਾਤਮਾ ਨੇ ਜਿਹੜਾ ਦੇਣਾ ਉਹ ਦੇ ਹੀ ਦੇਣਾ ਵਾ। ਤੇ ਪਰ ਕਿੱਥੇ ਯਾਰ, ਫਸਲ ਹਰੀ ਭਰੀ ਹੁੰਦੀ ਆ ਤੇ ਕਿਸਾਨ ਦਾ ਜਿਹੜਾ ਮਨ ਆ ਉਹ ਬੜਾ ਯਾਰ ਦੁਖੀ ਹੁੰਦਾ। ਤੜਕੇ ਤੜਕੇ ਤਾਂ ਸ਼ਾਂਤੀ ਦਾ ਟਾਈਮ ਹੁੰਦਾ, ਤੇ ਪਰ ਤੜਕੇ ਜੋ ਆ ਕੇ ਦੇਖੀਦਾ, ਚੂਹੇ ਨੇ ਕਟਰ ਲਾਏ ਹੁੰਦੇ ਆ, ਜਿਵੇਂ ਮਸ਼ੀਨ ਦਾ ਕਟਰ ਹੁੰਦਾ ਵਾ, ਉਵੇਂ ਚੂਹੇ ਦਾ ਕਟਰ ਮਾਰਿਆ ਪਿਆ ਹੁੰਦਾ। ਕਈ ਕਹਿੰਦੇ ਆ ਜੀ ਚੂਹੇ ਨੂੰ, ਜਿਵੇਂ ਕਹਿੰਦੇ ਹੁੰਦੇ ਨਾ ਚੂਹੇ ਨੂੰ ਰੱਸਾ ਟੁੱਕਣ ਦੀ ਆਦਤ ਹੁੰਦੀ, ਉਹ ਗੱਲ ਵਾਂਗੂ ਚੂਹੇ ਝੋਨਾ ਕੱਟਣਾ ਜ਼ਰੂਰੀ ਆ ਕਿ ਚੂਹਾ ਤਾਂ ਕੱਟਦਾ, ਪਤਾ ਨਹੀਂ ਉਹਦੇ ਦੰਦ ਤਿੱਖੇ ਹੋ ਜਾਂਦੇ, ਨਹੀਂ ਤਾਂ ਫਿਰ ਜੇ ਨਾ ਕੱਟੇ ਤਾਂ ਉਹ, ਕਿਉਂਕਿ ਇਹ ਉਹਦੀ ਖੁਰਾਕ ਤਾਂ ਹੈ ਨਹੀਂ, ਉਹਨੇ ਖਾਣਾ ਤਾਂ ਹੈ ਨਹੀਂ। ਸਿਰਫ ਚੂਹੇ ਨੂੰ ਕੱਟਣ ਦੀ ਆਦਤ ਕਰਕੇ ਹੀ ਉਹ ਜਿਹੜੀ ਕਿਸਾਨ ਦੀ ਫਸਲ ਆ ਝੋਨਾ, ਉਹਨੂੰ ਉਹ ਕੱਟੀ ਜਾ ਰਿਹਾ ਵਾ। ਆਹ ਦੇਖੋ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿਵੇਂ ਕੱਟਿਆ ਪਿਆ ਝੋਨਾ ਚੂਹੇ ਨੇ। ਸੋ ਤੁਸੀਂ ਕੀ ਕੀ ਹੱਲ ਕਰਦੇ ਸਾਡੇ ਕਿਸਾਨ ਵੀਰੋ? ਤਜਰਬੇ ਤੁਹਾਡੇ ਕੋਲ ਵੀ ਬਹੁਤ ਆ ਵੀ ਚੂਹੇ ਦੇ ਤੁਸੀਂ ਕੀ ਹੱਲ ਕਰਦੇ ਆ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਜੀ। ਸਾਰੇ ਪਾਸੇ ਹੀ ਇਹ ਹਾਲ ਆ ਤੇ ਸਾਡੇ ਏਰੀਏ ਦੇ ਵਿੱਚ ਹੀ ਇਕੱਲਾ ਚੂਹਾ ਕੱਟਦਾ ਵਾ। ਸੋ ਦੋਸਤੋ, ਦੱਸੋ ਫਿਰ ਕੀ। ਅਸੀਂ ਤਾਂ ਕੌੜੇ ਅੱਕ ਵੀ ਇੱਥੇ ਲਾਏ ਹੋਏ ਆ, ਵੇਖੋ ਉੱਗੇ ਹੋਏ ਆ। ਆਹ ਸ਼ਾਇਦ ਕੌੜੀ ਚੀਜ਼ ਆ ਇਹ, ਸ਼ਾਇਦ ਚੂਹਾ ਨਾ ਆਵੇ, ਕਿਉਂਕਿ ਅੱਕ ਵੀ ਕਈ ਦਵਾਈਆਂ 'ਚ ਤੰਗ ਕਰਦਾ ਵਾ। ਤੇ ਆਹ ਵੇਖੋ ਖੁੱਡਾਂ ਕਿੰਨੀਆਂ ਚੂਹਿਆਂ ਦੀਆਂ। ਤੇ ਉਹ ਪਾਸਾ ਤਾਂ ਜਮਾਂ ਹੀ ਖਾਲੀ ਕਰਤਾ ਚੂਹੇ ਨੇ ਉਹ ਸਾਈਡਾਂ ਤੋਂ। ਸੋ ਆਹ ਵੇਖੋ ਜੀ, ਸਾਰਾ ਚੂਹੇ ਨੇ ਨਾ ਝੋਨਾ ਜਿਹੜਾ ਸੋ ਕਿਸਾਨ ਵੀਰੋ, ਤੁਹਾਡੇ ਕੋਲੇ ਤਜਰਬੇ ਬਹੁਤ ਨੇ ਤੇ ਤੁਸੀਂ ਚੂਹਿਆਂ ਦਾ ਕੀ ਹੱਲ ਕਰਦੇ ਹੋ ਜੋ ਫਸਲ ਦੇ ਵਿੱਚ ਚੂਹੇ ਨੁਕਸਾਨ ਕਰਦੇ ਆ? ਤੇ ਕੀ ਲੱਗਦਾ ਤੁਹਾਨੂੰ? ਮੈਨੂੰ ਲੱਗਦਾ ਵੀ ਰਾਤ ਨੂੰ 8 ਕੁ ਵਜੇ ਤੋਂ ਲੈ ਕੇ ਤੜਕੇ ਦੇ 4 ਵਜੇ ਤੱਕ ਚੂਹੇ ਆ ਜਿਹੜੇ, ਉਹ ਫਸਲਾਂ ਦੇ ਵਿੱਚ ਫੁੱਲ ਗਾਹ ਲਾਉਂਦੇ ਆ, ਪਾਉਂਦੇ ਆ ਗਾਹ ਫੁੱਲ, ਕਟਰ ਲਾ ਦਿੰਦੇ ਪੂਰਾ, ਖਾਸ ਤੌਰ 'ਤੇ ਝੋਨੇ ਨੂੰ ਕੱਟ ਦਿੰਦੇ ਨੇ। ਸਿਰਫ ਝੋਨਾ ਇਹਨਾਂ ਦੀ ਖੁਰਾਕ ਨਹੀਂ ਗੀ ਚੂਹਿਆਂ ਦੀ, ਖਾਣਾ ਨਹੀਂ ਇਹਦੇ 'ਚੋਂ ਉਹਨਾਂ ਨੂੰ ਊਰਜਾ ਨਹੀਂ ਮਿਲਣੀ। ਸਿਰਫ ਚੂਹੇ ਨੂੰ ਜਿਵੇਂ ਰੱਸਾ ਟੁੱਕਣ ਦੀ ਆਦਤ ਆ, ਉਹ ਗੱਲ ਵਾਂਗੂ ਚੂਹੇ ਨੂੰ ਟੁੱਕਣ ਦੀ ਆਦਤ ਆ ਤੇ ਚੂਹਾ ਜਿਹੜਾ ਝੋਨੇ ਨੂੰ ਟੁੱਕੀ ਜਾਂਦਾ, ਕੱਟੀ ਜਾਂਦਾ ਵਾ। ਸੋ ਕਿਸਾਨ ਵੀਰੋ, ਤੁਸੀਂ ਵੀ ਦੱਸੋ ਵੀ ਤੁਹਾਡੇ ਕੋਲੇ ਵੀ ਤਜਰਬੇ ਬਥੇਰੇ ਨੇ ਬਈ ਤੁਸੀਂ ਕੀ ਹੱਲ ਕਰਦੇ ਹੋ? ਜਦੋਂ ਤੜਕੇ ਆ ਕੇ ਵੇਖੀਦਾ, ਸਭ ਤੋਂ ਪਹਿਲਾਂ ਮਨ ਦੇ ਵਿੱਚ ਇਹੀ ਖਿਆਲ ਹੋਵੇ ਅੱਜ ਜਾ ਕੇ ਵੇਖੀਏ ਬਈ ਚੂਹੇ ਨੇ ਕਿੰਨਾ ਕੁ ਝੋਨਾ ਜਿਹੜਾ ਵਾ ਉਹ ਟੁੱਕਤਾ ਹੋਣਾ ਵਾ। ਸੋ ਜਿੱਥੇ ਦਾ ਪਾਣੀ ਵਾਹਣ ਛੇਤੀ ਪੀ ਪੂ ਜਾਂਦਾ, ਉੱਥੇ ਦਾ ਬਾਹਲਾ ਚੂਹਾ ਨੁਕਸਾਨ ਕਰਦਾ। ਚਲੋ ਜਿੱਥੇ ਪਾਣੀ ਵਾਧੂ ਖੜ੍ਹਾ ਰਹਿੰਦਾ ਵਾ, ਉੱਥੇ ਥੋੜ੍ਹਾ ਕੁ ਬਚਾਅ ਰਹਿੰਦਾ। ਉੱਥੇ ਵੀ ਉੱਚੇ ਉੱਚੇ ਸਾਈਡਾਂ 'ਤੇ, ਧੋੜੀਆਂ ਧਾੜੀਆਂ 'ਤੇ, ਉੱਥੋਂ ਚੂਹਾ ਜਿਹੜਾ ਨੁਕਸਾਨ ਉਹ ਕਰ ਹੀ ਦਿੰਦਾ ਵਾ। ਤੇ ਉਹ ਚਲੋ ਜਾ ਕੇ ਵੀ ਕਰਤਾ। ਆਹ ਦੇਖੋ, ਜ਼ਿਆਦੇ ਥਾਂ ਜਿਹਾ ਖਾਲੀ ਲੱਗਦਾ ਦੋਸਤੋ, ਉੱਥੋਂ ਬਸ ਚੂਹੇ ਨੇ ਨਾ ਕਟਰ ਹੀ ਲਾਤੇ, ਚੂਹੇ ਨੇ ਕਟਰ ਹੀ ਲਾਤੇ। ਸੋ ਮੈਨੂੰ ਲੱਗਦਾ ਵੀ ਚੂਹਾ ਸਾਡੇ ਏਰੀਏ 'ਚ ਹੀ ਆ, ਚੂਹਾ ਮੈਨੂੰ ਲੱਗਦਾ ਸਾਰੇ ਹੀ ਆ ਜੀ। ਬੜਾ ਲੋਕੀ ਕਈ ਤਰ੍ਹਾਂ ਦੀਆਂ ਦਵਾਈਆਂ ਪਾਉਂਦੇ ਨੇ, ਬੜਾ ਕੁਛ ਕਰਦੇ ਨੇ ਤੇ ਪਰ ਚੂਹਾ ਕਾਬੂ ਨਹੀਂ ਹੋ ਰਿਹਾ। ਤੇ ਆਹ ਹਾਲ ਆ ਜੀ ਸਾਡੇ ਕਿਸਾਨ ਵੀਰੋ, ਤੁਹਾਡੇ ਕੋਲੇ ਤਜਰਬੇ ਨੇ, ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਚੂਹੇ ਦਾ ਹੱਲ ਕੀ ਕਰਦੇ ਹੋ ਤੁਸੀਂ। ਚੂਹਾ ਜਿਹੜਾ ਪੈਡੀ ਦੀ ਫਸਲ ਨੂੰ ਕੱਟ ਰਿਹਾ ਹੈ, ਜੀਰੀ ਨੂੰ ਕੱਟ ਰਿਹਾ ਹੈ, चूहा काट रहा है ਜੀਰੀ ਨੂੰ को। इसके लिए आपके ਕੋਲ भी बहुत सारे हल होएंगे, आप बहुत सारे तरीके जो इस्तेमाल करते होंगे। जो आपकी पैडी की, जीरी की फसल होती है, उसको जब चूहा काटता है, उसका क्या सलूशन है, तो आप प्लीज़ कमेंट बॉक्स में हमें ज़रूर बताएं, तां जो हम भी इसका हल निकाल सकें और हमारी भी जो फसल है वो चूहे से काटने से बच सके। क्योंकि मन बड़ा दुखी होता है, सुबह सुबह शांति का टाइम होता है, जब खेत ਆਈਦਾ तो सुबह सुबह आके ਦੇਖੀਦਾ, सो चूहे ने कटर लगाए ਪਏ होते हैं, जीरी को चूहा काट रखा होता है चूहे ने। सो आप देख ही रहे हो वीडियो के बीच कैसे खेत में जगह खाली की पड़ी है चूहे ने। सो चूहे का क्या हाल आप करते हैं, हमें भी ज़रूर बताएं, ताकि जो हम भी चूहे से जीरी काटने से निजात पा सके। सो प्लीज़ कमेंट कर हमें ज़रूर बताएं किसान भाइयों। आप देख रहे हो वीडियो में कैसे कटर लगा रखा है चूहे ने, हमारी जीरी की फसल को काट रहा है चूहा। जो जगह खाली आपको दिखाई दे रही है, वहाँ पर चूहे ने फसल को काट दिया है। आप हमें बताएं कि इसका क्या सलूशन करें। कोई सलूशन आपके पास हो तो हमें ज़रूर बताएं भाई साहब, इसका क्या हल निकाला जा सकता है ਤਾਂ जो फसल है जो चूहे से काटने से बच सके। ये हाल कर दिया है चूहे ने हमारे खेत में तो भाई साहब बहुत बुरा हाल करा पड़ा है। एक तूफान ही आया पड़ा है, चूहों का तूफान ही आया पड़ा है। सो हमें बताएं ज़रूर कि चूहे से हम कैसे निजात पा सकें। किसान भाइयों, आपके पास तजर्बे होते हैं, आप क्या करते हैं चूहे को से अपनी फसल को बचाने के लिए? सो हमारे साथ ज़रूर साझा कीजिए कमेंट बॉक्स में, लाइव चैट में। किसान भाई हमारे साथ ये कोई जुड़ा है तो हमें ज़रूर बताएं कि चूहे से हम कैसे निजात पाएँ, इसका सलूशन क्या है। चूहा हमारी फसल को बर्बाद की जा रहा है, आप हमें ज़रूर बताएं। चूहे से कैसे हम निजात पा सकते हैं? चूहा हमारे झोने की जो जीरी की फसल है, पैडी की जो फसल है, उसको काट रहा है, बर्बाद कर रहा है। उसका लिए क्या सलूशन हो सकता है, हमारे साथ कमेंट बॉक्स में ज़रूर साझा कीजिए। आपका बहुत बहुत धन्यवाद होगा।
किसान भाई भी हमारे साथ जुड़े होंगे तो ज़रूर बताएं भाई चूहे का क्या हल निकाल सकते हैं।